ਸੋ BBMB ਅਤੇ ਪੰਜਾਬ ਦੇ ਵਿਚਕਾਰ ਇੱਕ ਵਾਰ ਫਿਰ ਤੋਂ ਪੇਚ ਫਸ ਗਿਆ, ਯਾਨੀ ਕਿ ਸਿਆਸੀ ਰਫੜ ਪੈ ਗਿਆ। ਜਾਣਕਾਰੀ ਮੁਤਾਬਿਕ ਹੁਣ BBMB ਦੇ ਸਕੱਤਰ ਦੀ ਨਿਯੁਕਤੀ ਨੂੰ ਲੈ ਕੇ ਇਹ ਬਵਾਲ ਖੜਾ ਹੋਇਆ ਹੈ, ਵਿਵਾਦ ਖੜਾ ਹੋਇਆ ਹੈ। ਤਾਂ ਸਕੱਤਰ ਦੀ ਨਿਯੁਕਤੀ ਨੂੰ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਜੋ ਕੀਤੀ ਸੀ, BBMB ਨੇ ਉਸ ਨੂੰ ਖਾਰਜ ਕਰ ਦਿੱਤਾ। ਹਾਲੇ 2 ਦਿਨ ਪਹਿਲਾਂ ਹੀ ਇਹ ਖਬਰ ਆਈ ਸੀ ਕਿ BBMB ਦੇ ਵਿੱਚ ਮੈਂਬਰ ਸਿੰਚਾਈ ਜੋ ਹਰਿਆਣਾ ਸਰਕਾਰ ਦੇ ਵੱਲੋਂ ਨਿਯੁਕਤ ਕੀਤਾ ਗਿਆ ਸੀ, ਉਸ ਨੂੰ ਨਿਯੁਕਤੀ ਨੂੰ ਅਸਫਲ ਕਰ ਦਿੱਤਾ ਪੰਜਾਬ ਸਰਕਾਰ ਨੇ। ਪੰਜਾਬ ਸਰਕਾਰ ਦੀ ਸਖਤੀ ਦੇ ਕਾਰਨ ਹਰਿਆਣਾ ਨੇ ਪੈਰ ਪਿੱਛੇ ਪੁੱਟੇ ਸੀ, ਆਪਣਾ ਫੈਸਲਾ ਵਾਪਸ ਲਿਆ ਸੀ, ਯੂ ਟਰਨ ਲਿਆ ਸੀ। ਪਰ ਹੁਣ ਪੰਜਾਬ ਸਰਕਾਰ ਅਤੇ BBMB ਦੇ ਵਿਚਕਾਰ ਪੇਚ ਹੈ ਜਿਹੜਾ ਉਹ ਫਸਿਆ ਨਜ਼ਰ ਆ ਰਿਹਾ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਪੰਜਾਬੀ ਟ੍ਰਿਬਿਊਨ 'ਚ ਜੋ ਰਿਪੋਰਟ ਛਪੀ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਅਤੇ ਪੰਜਾਬ ਸਰਕਾਰ ਦਰਮਿਆਨ BBMB 'ਚ ਸਕੱਤਰ ਦੀ ਨਿਯੁਕਤੀ ਨੂੰ ਲੈ ਕੇ ਪੇਚ ਫਸ ਗਿਆ ਹੈ। ਪੰਜਾਬ ਸਰਕਾਰ ਨੇ ਹਾਲੇ 2 ਦਿਨ ਪਹਿਲਾਂ ਹੀ ਹਰਿਆਣਾ ਵੱਲੋਂ BBMB 'ਚ ਚੁੱਪ ਚੁਪੀਤੇ ਲਗਾਏ ਮੈਂਬਰ ਸਿੰਚਾਈ ਦੀ ਨਿਯੁਕਤੀ ਨੂੰ ਅਸਫਲ ਬਣਾਇਆ ਸੀ। ਹੁਣ BBMB ਨੇ ਪੰਜਾਬ ਸਰਕਾਰ ਵੱਲੋਂ BBMB 'ਚ ਲਗਾਏ ਗਏ ਨਵੇਂ ਸਕੱਤਰ ਦੀ ਨਿਯੁਕਤੀ ਨੂੰ ਨਿਯਮਾਂ ਦਾ ਹਵਾਲਾ ਦੇ ਕੇ ਖਾਰਜ ਕਰ ਦਿੱਤਾ ਹੈ। ਦੂਜੇ ਪਾਸੇ ਪੰਜਾਬ ਸਰਕਾਰ ਇਸ ਸਕੱਤਰ ਨੂੰ ਲਗਾਏ ਜਾਣ ਲਈ ਬਜ਼ਿੱਦ ਹੈ। ਅੱਜ ਨਵੇਂ ਸਕੱਤਰ BBMB ਦਫ਼ਤਰ ਵਿੱਚ ਹਾਜ਼ਰ ਵੀ ਹੋਏ, ਪਰ ਉਹਨਾਂ ਨੂੰ ਕੋਈ ਹੁੰਗਾਰਾ ਨਹੀਂ ਮਿਲਿਆ। ਚੇਤੇ ਰਹੇ ਕਿ ਜਦੋਂ ਹਰਿਆਣਾ ਸਰਕਾਰ ਨੇ BBMB ਵਿੱਚ ਮੁੱਖ ਇੰਜੀਨੀਅਰ ਰਾਕੇਸ਼ ਚੌਹਾਨ ਨੂੰ 23 ਜਨਵਰੀ ਨੂੰ ਬਤੌਰ ਮੈਂਬਰ ਸਿੰਚਾਈ ਲਾ ਦਿੱਤਾ ਸੀ, ਉਦੋਂ ਹੀ ਪੰਜਾਬ ਦੇ ਜਲ ਸਰੋਤ ਵਿਭਾਗ ਨੇ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੇ ਹਰਿਆਣਾ ਦੀ ਕੋਸ਼ਿਸ਼ ਨਾਕਾਮ ਕਰਨ ਲਈ ਮੁੱਖ ਇੰਜੀਨੀਅਰ ਹਰਿੰਦਰਪਾਲ ਸਿੰਘ ਬੇਦੀ ਨੂੰ BBMB 'ਚ ਬਤੌਰ ਸਕੱਤਰ ਲਗਾਏ ਜਾਣ ਦੇ ਲਿਖਤੀ ਹੁਕਮ ਜਾਰੀ ਕਰ ਦਿੱਤੇ ਸਨ। ਇਸ ਦੇ ਨਤੀਜੇ ਵਜੋਂ ਹਰਿਆਣਾ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਸੀ। BBMB ਨੇ ਪਹਿਲਾਂ ਹਰਿਆਣਾ ਸਰਕਾਰ ਨੂੰ ਪੱਤਰ ਲਿਖ ਕੇ ਮੈਂਬਰ ਸਿੰਚਾਈ ਦੀ ਨਿਯੁਕਤੀ ਤੇ ਇਤਰਾਜ਼ ਖੜੇ ਕੀਤੇ ਸਨ। BBMB ਨੇ 24 ਜਨਵਰੀ ਨੂੰ ਪੰਜਾਬ ਦੇ ਜਲ ਸਰੋਤ ਵਿਭਾਗ ਨੂੰ ਪੱਤਰ ਲਿਖ ਕੇ ਨਿਯੁਕਤ ਕੀਤੇ ਗਏ ਸਕੱਤਰ ਦੀ ਨਿਯੁਕਤੀ ਨੂੰ ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 97 ਤਹਿਤ ਖਾਰਜ ਕੀਤਾ ਹੈ। ਪੱਤਰ 'ਚ ਸਕੱਤਰ ਦੇ ਕੰਮਾਂ ਆਦਿ ਤੋਂ ਵੀ ਜਾਣੂ ਕਰਾਇਆ ਗਿਆ ਹੈ। BBMB 'ਚ ਇਸ ਵੇਲੇ ਹਰਿਆਣਾ ਦਾ ਸਤੀਸ਼ ਸਿੰਗਲਾ ਬਤੌਰ ਸਕੱਤਰ ਤਾਇਨਾਤ ਹੈ, ਜਿਨ੍ਹਾਂ ਦਾ ਕਾਰਜਕਾਲ 28 ਫਰਵਰੀ 2025 ਨੂੰ ਖਤਮ ਹੋਣਾ ਹੈ। ਸਤੀਸ਼ ਸਿੰਗਲਾ ਦੀ ਸੇਵਾ ਮੁਕਤੀ 27 ਫਰਵਰੀ 2024 ਨੂੰ ਹੋ ਗਈ ਸੀ, ਪਰ ਹਰਿਆਣਾ ਸਰਕਾਰ ਨੇ ਉਹਨਾਂ ਨੂੰ 28 ਫਰਵਰੀ 2025 ਤੱਕ ਐਕਸਟੈਂਸ਼ਨ ਦੇ ਦਿੱਤੀ ਸੀ। ਹੁਣ ਪੰਜਾਬ ਸਰਕਾਰ ਨੇ 1 ਮਾਰਚ ਤੋਂ ਆਪਣੇ ਸਕੱਤਰ ਦੀ ਨਿਯੁਕਤੀ ਕੀਤੀ ਹੈ, ਜਿਸ ਉੱਤੇ BBMB ਨੇ ਇਤਰਾਜ਼ ਖੜੇ ਕੀਤੇ ਨੇ। ਤਾਂ ਪੰਜਾਬ ਸਰਕਾਰ ਵੱਲੋਂ ਸਕੱਤਰ ਦੀ ਨਿਯੁਕਤੀ ਨੂੰ ਜਾਇਜ਼ ਕਰਾਰ ਦਿੱਤਾ ਜਾ ਰਿਹਾ ਹੈ। ਤਾਂ ਪੰਜਾਬ ਸਰਕਾਰ ਵੀ ਆਪਣਾ ਸਕੱਤਰ ਲਗਾਉਣ ਦੇ ਲਈ ਬਜ਼ਿੱਦ ਹੈ, ਪਰ ਦੂਜੇ ਪਾਸੇ BBMB ਨੇ ਇਸ ਫੈਸਲੇ ਨੂੰ ਖਾਰਜ ਕਰ ਦਿੱਤਾ। ਹੁਣ ਦੇਖਣਾ ਹੋਵੇਗਾ ਇਹ ਮਾਹੌਲ ਕਦੋਂ ਤੱਕ ਭਖਿਆ ਰਹਿੰਦਾ ਹੈ, ਕਿ ਕੋਈ ਗੱਲ ਤਣ ਪੱਤਣ ਲੱਗਦੀ ਹੈ ਜਾਂ ਫਿਰ ਇਸੇ ਤਰ੍ਹਾਂ ਇਹ ਮਾਮਲਾ ਲਟਕਦਾ ਰਹੇਗਾ ਜਾਂ ਫਿਰ ਕੋਰਟ ਜਾਵੇਗਾ, ਕਿਉਂਕਿ ਪਹਿਲਾਂ ਵੀ BBMB ਨੂੰ ਲੈ ਕੇ ਕਈ ਮੈਟਰ ਨੇ ਜਿਹੜੇ ਜਾਂ ਕਈ ਮਸਲੇ ਨੇ ਉਹ ਸੁਪਰੀਮ ਕੋਰਟ ਤੱਕ ਵੀ ਪਹੁੰਚੇ।